ਚਲਾਇਆ ਜਾ ਰਿਹਾ, ਕਿਸ ਤਰ੍ਹਾਂ ਦੇ ਅਭਿਆਨ ਦੇ ਵਿੱਚ ਕਿਸ ਤਰ੍ਹਾਂ ਦੀ ਗਤੀਵਿਧੀ ਹੁੰਦੀ ਹੈ?
ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜੋ ਸਾਡਾ ਚੱਲ ਰਿਹਾ, ਉਹਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅੱਜ ਜ਼ਿਲ੍ਹਾ ਬਠਿੰਡਾ ਦੇ ਵਿੱਚ ਜਿਹੜੇ ਸਾਡੇ ਹਰਿਆਣਾ ਦੇ ਨਾਲ ਬਾਰਡਰ ਨਾਕੇ ਹੈਗੇ ਨੇ, ਉਹ ਡਿਪਿਊਟ ਕੀਤੇ ਗਏ ਨੇ ਆਪਰੇਸ਼ਨ ਸੀਲ ਦੇ ਤਹਿਤ, ਜਿਸ ਦੇ ਵਿੱਚ ਸਾਡੇ ਤਕਰੀਬਨ ਤਿੰਨ ਜਿਹੜੇ ਨਾਕੇ ਹੈਗੇ ਨੇ, ਉਹ ਦਿਹਾਤੀ ਸਬ ਡਿਵੀਜ਼ਨ ਦੇ ਹੈਗੇ ਆ ਤੇ 6 ਦੇ ਕਰੀਬ ਨਾਕੇ ਜਿਹੜੇ ਸਾਡੇ ਤਲਵੰਡੀ ਸਾਬੋ ਸਬ ਡਿਵੀਜ਼ਨ ਚ ਪੈਂਦੇ ਆ।
ਤੇ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਦੇ ਤਹਿਤ ਹੀ ਸਰ ਸਭ?
ਬਿਲਕੁਲ, ਇਹਦੇ ਵਿੱਚ ਜਿਹੜੇ ਸਾਡੇ ਅੱਜ ਜਿੱਦਾਂ ਅਸੀਂ ਰੋਜ਼ ਸਾਡਾ ਸਪੈਸੀਫਿਕ ਆਪਰੇਸ਼ਨ ਚੱਲਦੇ ਆ, ਜਿੱਦਾਂ ਅਸੀਂ ਬੱਸ ਸਟੈਂਡ ਦੀ ਚੈਕਿੰਗ ਕਰ ਰਹੇ ਹਾਂ, ਰੇਲਵੇ ਸਟੇਸ਼ਨ ਦੀ ਚੈਕਿੰਗ ਕਰ ਰਹੇ ਹਾਂ ਜਾਂ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ, ਉਸ ਲੜੀ ਦੇ ਤਹਿਤ ਹੀ ਅੱਜ ਅਸੀਂ ਜਿਹੜੀ ਇੰਟਰਸਟੇਟ ਨਾਕਾਬੰਦੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦਾ ਟਾਈਮ 8 ਤੋਂ 2 ਵਜੇ ਤੱਕ ਹੈ।
ਕੋਈ ਸਰਚ ਵਗੈਰਾ ਅੱਜ ਅਭਿਆਨ ਹੈ, ਉਹ ਘਰਾਂ ਦੇ ਵਿੱਚ ਵੀ ਕੋਈ ਚਲਾਏ ਜਾ ਰਹੇ ਨੇ?
ਡੈਫੀਨਿਟਲੀ ਸਾਡੇ ਵੱਲੋਂ ਜਿਹੜਾ ਕੈਸ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਹਦੇ ਵਿੱਚ ਸਾਡੇ ਜੋ ਬਠਿੰਡਾ ਦੇ ਅਸੀਂ ਹੌਟਸਪੌਟ ਏਰੀਆ ਆਇਡੈਂਟੀਫਾਈ ਕੀਤੇ ਆ, ਜਿੱਦਾਂ ਧੋਬੀਆਣਾ ਬਸਤੀ, ਬੀੜ ਤਲਾਬ ਬਸਤੀ, ਉੱਥੇ ਸਾਡੇ ਵੱਲੋਂ ਪਹਿਲਾਂ ਕੈਸ ਆਪਰੇਸ਼ਨ ਕੀਤੇ ਗਏ ਸੀਗੇ। ਅੱਜ ਜਿਹੜਾ ਸਾਡਾ ਸ਼ਡਿਊਲ ਹੈਗਾ, ਉਹਦੇ ਵਿੱਚ ਇੰਟਰਸਟੇਟ ਨਾਕਾ ਦੀ ਚੈਕਿੰਗ ਹੈਗੀ ਹੈ। ਉਹਦੇ ਵਿੱਚ ਅਸੀਂ ਅੱਜ ਤਿੰਨ ਨਾਕੇ ਜਿਹੜੇ ਸਾਡੇ ਰੂਰਲ ਸਬ ਡਿਵੀਜ਼ਨ ਦੇ ਨੇ, ਛੇ ਨਾਕੇ ਜਿਹੜੇ ਸਾਡੇ ਤਲਵੰਡੀ ਸਾਬੋ ਸਬ ਡਿਵੀਜ਼ਨ ਦੇ।
ਸਰ, ਹੁਣ ਤੱਕ ਕਿੰਨੇ ਕੁ ਵਹੀਕਲ ਚੈੱਕ ਕੀਤੇ ਗਏ?
ਇਹਦੇ ਵਿੱਚ ਜਿਹੜੇ ਹੈਗੇ ਨੇ, ਮੇਨ ਸਾਡਾ ਫੋਕਸ ਹੈਗਾ ਕਿ ਐਨਡੀਪੀਐਸ ਦੀ ਰਿਕਵਰੀ ਨੂੰ ਲੈ ਕੇ, ਜਿਹਦੇ ਵਿੱਚ ਵਹੀਕਲ ਦੇ ਨਾਲ ਨਾਲ ਅਸੀਂ ਬੱਸਾਂ ਤੇ ਟਰੱਕਾਂ ਦੀ ਚੈਕਿੰਗ ਵੀ ਕਰ ਰਹੇ ਹਾਂ।
ਸਰ, ਇਸ ਤੋਂ ਇਲਾਵਾ ਵੀ ਕੋਈ ਸਪੈਸ਼ਲ ਲੋਕਾਂ ਨੂੰ ਅਪੀਲ ਕਰਨੀ ਚਾਹੋ?
ਅਸੀਂ ਸਾਰੇ ਪਬਲਿਕ ਨੂੰ ਇਹੀ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਕਿਸੇ ਬੰਦੇ ਦੇ ਨਸ਼ਾ ਵੇਚਣ ਸੰਬੰਧੀ ਕੋਈ ਗੱਲ ਆਉਂਦੀ ਹੈ, ਤਾਂ ਪੰਜਾਬ ਸਰਕਾਰ ਵੱਲੋਂ ਸੇਫ ਹੈਲਪਲਾਈਨ ਗਰੁੱਪ ਜਿਹੜੀ ਨੰਬਰ ਜਾਰੀ ਕੀਤਾ, ਉਹਦੇ ਤੇ ਤੁਸੀਂ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਹੋ, ਕਿਉਂਕਿ ਉਸ ਦੇ ਉੱਪਰ ਜੋ ਬੰਦਾ ਇਨਫੋਰਮੇਸ਼ਨ ਸ਼ੇਅਰ ਕਰਦਾ, ਉਸ ਦੀ ਆਇਡੈਂਟੀਟੀ ਵੀ ਡਿਸਕਲੋਜ਼ ਨਹੀਂ ਹੁੰਦੀ। ਤੇ ਸਾਡੇ ਵੱਲੋਂ ਵੀ ਜਿਹੜਾ ਹੈਗਾ, ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ, ਸਾਡੇ ਵੱਲੋਂ ਟੀਮਾਂ ਬਣਾ ਕੇ ਉਹਦੇ ਤੇ ਐਕਸ਼ਨ ਕੀਤਾ ਜਾਂਦਾ।